ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਜੋ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਉਸੇ ਦੇ ਤਹਿਤ ਹੀ ਅੱਜ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ, ਜਿਸ ਦੇ ਵਿੱਚ ਤਿੰਨ ਭਰਾ ਜੋ ਕਿ ਨਸ਼ਾ ਤਸਕਰੀ ਦੇ ਵਿੱਚ ਸਰਗਰਮ ਸਨ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ ਪੁਲਿਸ ਵੱਲੋਂ। ਅਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਜੋ ਵੀ ਨਸ਼ਾ ਤਸਕਰ ਹਨ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਅਤੇ ਇਸੇ ਤਹਿਤ ਹੀ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਜੋ ਸ਼ੁਰੂ ਕੀਤੀ ਗਈ ਹੈ, ਉਸੇ ਦੇ ਤਹਿਤ ਹੀ ਅੱਜ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਵੀ ਜੋ ਨਸ਼ਾ ਤਸਕਰ ਦਾ ਕੰਮ ਕਰਦੇ ਹਨ, ਉਹਨਾਂ ਦੇ ਘਰਾਂ ਉੱਤੇ ਪੀਲਾ ਪੰਜਾ ਚਲਾਇਆ ਗਿਆ। ਅਤੇ ਇਸ ਮੌਕੇ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਤਿੰਨ ਭਰਾ ਹਨ ਜੋ ਕਿ ਨਸ਼ਾ ਤਸਕਰੀ ਕਰਦੇ ਸਨ ਅਤੇ ਇਹਨਾਂ ਤੇ ਕਈ ਮਾਮਲੇ ਦਰਜ ਸਨ ਅਤੇ ਇਸੇ ਨੂੰ ਦੇਖਦੇ ਹੋਏ ਹੀ ਅੱਜ ਜੋ ਸਾਡੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਜੋ ਨਸ਼ਾ ਤਸਕਰ ਹਨ, ਉਹਨਾਂ ਨੂੰ ਚੇਤਾਵਨੀ ਹੈ ਕਿ ਜੇਕਰ ਉਹ ਨਸ਼ਾ ਤਸਕਰੀ ਕਰਨੋਂ ਨਾ ਹਟੇ ਤਾਂ ਉਹਨਾਂ ਦੇ ਜੋ ਘਰ ਹਨ, ਉਹ ਵੀ ਢਹਿ ਢੇਰੀ ਕਰ ਦਿੱਤੇ ਜਾਣਗੇ ਅਤੇ ਉਹਨਾਂ ਦੇ ਘਰਾਂ ਉੱਤੇ ਵੀ ਪੀਲਾ ਪੰਜਾ ਚਲਾਇਆ ਜਾਵੇਗਾ।
ਯੁੱਧ ਨਸ਼ਾ ਵਿਰੋਧ ਦੇ ਤਹਿਤ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਕੋਠੀਆਂ ਢਾਹੀਆਂ ਜਾ ਰਹੀਆਂ।
ਖਾਲੀ ਕਰਾਤਾ, ਖਾਲੀ ਕਰਾਤਾ।
ਸਰਕਾਰ ਨੇ ਬਣਦੇ ਹੋਏ ਆ ਘਰ ਦੇ ਵਿੱਚ ਪਹਿਲਾਂ ਬਹੁਤ ਹੀ ਜਿਹੜਾ ਸੋਹਣਾ ਘਰ ਬਣਿਆ ਸੀਗਾ, ਉਸ ਤੋਂ ਬਾਅਦ ਹੁਣ ਪੂਰਾ ਘਰ ਮਲਬੇ ਦੇ ਵਿੱਚ ਤਬਦੀਲ ਹੋ ਚੁੱਕਿਆ ਹੋਇਆ ਹੈ।
ਦੇਖ ਸਕਦੇ ਹੋ।
ਬਿਜਲੀ ਵੀ ਜਿਹੜੀ ਹੈ ਕਿ ਉਹ ਚਲਦੀ ਪਈ ਹੈ, ਬਲਬ ਲੱਗਿਆ ਹੋਇਆ ਵੈ। ਸਾਹਮਣੇ ਕੰਧ ਦੇ ਉੱਤੇ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਿ ਉਹ ਇਸ ਵਕਤ ਭਾਂਡੇ ਉਹ ਪਏ ਹੋਏ ਨੇ ਉਸੇ ਤਰ੍ਹਾਂ। ਹਾਲਾਂਕਿ ਘਰ ਦੇ ਵਿੱਚ ਜਿੰਨਾ ਕੀ ਸਮਾਨ ਇਸ ਵਕਤ ਕੱਢਣ ਦੀ ਜਿਹੜੀ ਹੈ ਕਿ ਉਹ
ਇਹਨਾਂ ਨੂੰ ਅਸੀਂ ਨੋਟਿਸ ਦਿੱਤੇ ਆ। ਇੱਕ ਵਾਰੀ ਸਾਰੇ ਯਾਰ ਤੁਸੀਂ ਇਕੱਠੇ ਹੋ ਜਾਓ, ਫਿਰ ਮੈਂ ਤੁਹਾਨੂੰ ਦੱਸਦਾ।
ਹਾਂਜੀ, ਦੱਸ ਦਿਓ।
269 70 ਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਗਈ। ਇਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ, ਨਾ ਓਨਰਸ਼ਿਪ ਦਾ ਜਾਂ ਨਾ ਨਕਸ਼ੇ ਦਾ।
ਕੋਈ ਨੋਟਿਸ ਵਗੈਰਾ?
ਹਾਂਜੀ, ਨੋਟਿਸ ਇਹਨਾਂ ਸਰਵ ਹੋਏ ਆ ਜੀ। ਜੋ ਪ੍ਰਸਕ੍ਰਾਈਬਡ ਹੈਗੀ ਹੈ ਕਾਰਵਾਈ, ਉਹ ਅਸੀਂ ਕਰਕੇ ਹੁਣ ਅਖੀਰ ਅਸੀਂ ਆਏ ਆ ਡੈਮੋਲੀਸ਼ਨ ਦੀ, ਔਰ ਜਿਹੜਾ ਇਹਨਾਂ ਦਾ ਜ਼ਿਆਦਾ ਇਲੀਗਲ ਪਾਰਟ ਹੈ, ਅਸੀਂ ਰਿਮੂਵ ਕਰ ਦਿੱਤਾ। ਹੋਰ ਦੱਸੋ।
ਇਹਨਾਂ ਦੇ ਉੱਪਰ ਕੋਈ ਨਸ਼ੇ ਨੁਸ਼ੇ ਨੂੰ ਵੀ ਲੈ ਕੇ?
ਨਹੀਂ, ਉਹ ਤੁਸੀਂ ਪੁਲਿਸ ਮਹਿਕਮੇ ਤੋਂ।
ਇਸ ਤੋਂ ਇਲਾਵਾ ਇਸ ਇਲਾਕੇ 'ਚ ਹੋਰ ਵੀ ਕੋਈ ਇਦਾਂ ਦੀ ਕੰਸਟਰਕਸ਼ਨ ਹੈਗੀ?
ਨਹੀਂ, ਜਿਹੜੀ ਸਾਡੇ ਕੋਲ ਆਈ ਹੈ ਸਾਡੇ ਨੋਟਿਸ ਵਿੱਚ, ਉਹ ਅਸੀਂ ਕਰ ਰਹੇ ਹਾਂ।
ਕੀ ਨਾਮ ਕੀ ਜੀ ਆਪਣਾ?
ਮੇਰਾ ਇਕਬਾਲਪ੍ਰੀਤ ਸਿੰਘ ਰੰਧਾਵਾ, ਐਮਟੀ।
सर, आज जो कार्रवाई की जा रही है, ये कार्रवाई किस एफआईआर और किस मामले के तहत की जा रही है?
ਨਹੀਂ ਜੀ, ਇਹ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਪਲੱਸ ਜਿਹੜੇ ਐਮਟੀਪੀ ਹੈਗੇ ਆ, ਉਹਨਾਂ ਵੱਲੋਂ ਜਿਹੜੀ ਇਲੀਗਲ ਸਟਰਕਚਰਸ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਜਾਂਦੇ ਆ ਜੀ, ਜਿਸ ਦੇ ਤਹਿਤ ਇਹਨਾਂ ਨੇ ਕੱਲ ਸਾਨੂੰ ਇੱਕ ਰੈਕੁਜੀਸ਼ਨ ਕੀਤੀ ਸੀਗੀ ਫੋਰਸ ਦੀ ਭਾਰਗੋ ਕੈਂਪ ਏਰੀਆ ਦੇ ਵਿੱਚ, ਤੇ ਉਸ ਦੇ ਤਹਿਤ ਅਸੀਂ ਅੱਜ ਜਿਹੜੀ ਇੱਥੇ ਫੋਰਸ ਜਿਹੜੀ ਇਹਨਾਂ ਨੂੰ ਮੁਹੱਈਆ ਕਰਾਈ ਹੈ, ਤਾਂ ਜੋ ਕਾਰਪੋਰੇਸ਼ਨ ਦੀ ਟੀਮ ਨੂੰ ਪਲੱਸ ਉਹਨਾਂ ਦੀ ਜਿਹੜੀ ਮਸ਼ੀਨਰੀ ਹੈ, ਉਹਨਾਂ ਦੀ ਸਿਕਿਉਰਿਟੀ ਅਸੀਂ ਇਨਸ਼ੋਰ ਕਰ ਸਕੀਏ, ਉਹਨਾਂ ਨੂੰ ਕੋਈ ਮਤਲਬ ਨੁਕਸਾਨ ਨਾ ਪਹੁੰਚਾ ਸਕੇ, ਤਾਂ ਕਰਕੇ ਅਸੀਂ ਜੋ ਅੱਜ ਇੱਥੇ ਮੌਕੇ ਤੇ ਉਹਨਾਂ ਨੂੰ
ਸਰ, ਕੋਈ ਨਸ਼ੇ ਰਿਲੇਟਡ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ, ਫਿਲਹਾਲ ਜੀ ਉਹ ਅਸੀਂ ਆਇਡੈਂਟੀਫਾਈ ਕਰਨ ਵਾਲੀ ਚੀਜ਼ ਹੈਗੀ ਹੈ, ਉਹ ਰਿਕਾਰਡ ਚੈੱਕ ਕਰਕੇ। ਫਿਲਹਾਲ ਤਾਂ ਜੀ ਅਸੀਂ ਜੋ ਸਾਨੂੰ ਰੈਕੁਜੀਸ਼ਨ ਕੀਤੀ ਗਈ ਸੀਗੀ ਫੋਰਸ ਦੀ, ਅਸੀਂ ਉਹ ਇਹਨਾਂ ਦੀ ਟੀਮ ਦੀ ਸਿਕਿਉਰਿਟੀ ਵਾਸਤੇ ਅਸੀਂ ਫੋਰਸ ਇੱਥੇ ਡਿਪਲੋਏ ਕੀਤੀ ਹੈ।
ਫੋਰਸ ਦੀ ਗੱਲ ਕਰੀਏ, ਕਿਹੜੇ ਕਿਹੜੇ ਮੁਲਾਜ਼ਮ ਤੈਨਾਤ ਨੇ, ਕਿਹੜੇ ਕਿਹੜੇ?
ਇੱਥੇ? ਹਾਂਜੀ, ਇੱਥੇ ਜੀ ਮੇਰੇ ਨਾਲ ਤਿੰਨ ਐਸਐਚਓ ਹੈ ਜੀ। ਇੱਕ ਐਸਐਚਓ ਬਾਵਾ ਖੇਲ ਹੈਗੇ ਜੀ, ਐਸਐਚਓ ਭਾਰਗੋ ਕੈਂਪ ਹੈਗੇ ਆ ਤੇ ਐਸਐਚਓ ਡਿਵੀਜ਼ਨ ਨੰਬਰ 6 ਹੈਗੇ ਆ ਜੀ, ਪਲੱਸ ਐਡੀਸ਼ਨਲ ਫੋਰਸ ਹੈਗੀ ਆ ਜੀ ਤਕਰੀਬਨ 40।
ਗੱਲ ਕਰੀਏ, ਇੱਕੋ ਕੋਠੀ ਡਿਮੋਲਿਸ਼ ਕਰਨੀ ਜਾਂ ਹੋਰ ਵੀ ਹੈਗੀ ਇਹਨਾਂ ਦੇ?
ਫਿਲਹਾਲ ਤਾਂ ਜੀ ਇਹਨਾਂ ਨੇ ਇਹੀ ਸਾਈਟ ਆਇਡੈਂਟੀਫਾਈ ਕੀਤੀ ਹੈ। ਜੇਕਰ ਕੋਈ ਹੋਰ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਆਇਡੈਂਟੀਫਾਈ ਕਰਕੇ ਡਿਊ ਪ੍ਰੋਸੀਜਰ ਫੋਲੋ ਕੀਤਾ ਹੋਊਗਾ, we will provide them security.
Sir ਜੀ, ਸੂਤਰਾਂ ਅਨੁਸਾਰ ਜਿਹੜੀ ਕੋਠੀ ਹੈ ਜਿਹੜੀ ਡਿਮੋਲਿਸ਼ ਕਰ ਰਹੇ ਹੋ, ਕਿ ਇਸ ਨਸ਼ੇ ਦਾ ਪਰਚੇ ਵਗੈਰਾ ਵੀ ਐਡਮਿਨਿਸਟ੍ਰੇਟ ਕਰਦੇ?
ਨਹੀਂ, ਉਹ ਦੇਖੋ ਰਿਕਾਰਡ ਚੈੱਕ ਕਰਕੇ ਅਸੀਂ ਉਸ ਚੀਜ਼ ਨੂੰ ਕਲੀਅਰ ਕਰ ਪਾਵਾਂਗੇ।
ਉਸ ਤੋਂ ਬਾਅਦ ਤੁਹਾਡੇ ਵੀ ਕਾਰਵਾਈ ਕੀਤੀ ਜਾਊਗੀ ਤੁਹਾਡੇ ਵੱਲੋਂ ਵੀ?
ਨਹੀਂ, ਉਹ ਤਾਂ ਜਿਹੜਾ ਸਾਡਾ ਸੈਪਰੇਟ ਚੱਲਦਾ ਰਹਿੰਦਾ ਜੀ, ਅਸੀਂ ਐਫਆਈਆਰ ਰਜਿਸਟਰ ਕਰਦੇ ਰਹਿੰਦੇ ਹਾਂ, ਜੋ ਡਿਊ ਪ੍ਰੋਸੀਜਰ ਹੈ ਉਹਨੂੰ ਫੋਲੋ ਕਰਦੇ ਰਹਿੰਦੇ ਹਾਂ।